ਇਹ ਕੈਟਾਗਰੀ ਦੇ ਗੈਂਗਸਟਰ ਜਿਨ੍ਹਾਂ ਤੇ 2-200 ਪਰਚੇ ਦਰਜ ਹੈ, ਉਹ ਜੇਲ੍ਹਾਂ 'ਚੋਂ ਫੋਨ ਕਰੀ ਜਾ ਰਹੇ ਆ, ਇਹ ਸਰਕਾਰ ਤੋਂ ਪਰਚਾ ਨਹੀਂ ਦਰਜ ਹੋ ਰਿਹਾ। ਅੱਜ ਤੋਂ 15 ਦਿਨ 10 ਦਿਨ ਪਹਿਲਾਂ ਤਰਨਤਾਰਨ ਐਸਐਸਪੀ ਨੂੰ ਮੈਂ ਇੱਕ ਸ਼ਿਕਾਇਤ ਦੇ ਕੇ ਆਇਆ ਜਿੱਥੇ ਜੱਗੂ ਭਗਵਾਨਪੁਰੀਏ ਦਾ ਫੋਨ ਆਇਆ, ਉਹ ਵੀ ਮੈਂ ਬੜੀ ਛੇਤੀ ਜਨਤਕ ਕਰੂੰਗਾ। ਉਹ ਉੱਤੇ ਚੰਡੀਗੜ੍ਹ ਤੱਕ ਸ਼ਿਕਾਇਤ ਗਈ ਆ। ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਤੁਸੀਂ ਉਹਨੂੰ ਪ੍ਰੋਟੈਕਟ ਕਿਉਂ ਕਰ ਰਹੇ ਹੋ? ਔਰ ਉਹ ਇੱਕ ਹਲਕੇ 'ਚ ਨਹੀਂ, ਮੇਰੇ ਹਲਕੇ 'ਚ ਵੀ ਮੈਂ ਬੜੀ ਛੇਤੀ ਉਹ ਪ੍ਰੂਫ ਵੀ ਰਿਲੀਜ਼ ਕਰੂੰਗਾ ਜਿੱਥੇ ਮੈਨੂੰ ਇਹ ਕਿਹਾ ਗਿਆ ਕਿ ਉਹਦੀ ਮਾਤਾ ਇੱਕ ਪਿੰਡ 'ਚ 15 ਲੱਖ ਰੁਪਏ ਲੈਣ ਆਈ ਹੈ। ਜਦ ਉਹਨਾਂ ਨੂੰ ਇੰਨੀ ਸਰਪ੍ਰਸਤੀ, ਇੰਨੀ ਪ੍ਰੋਟੈਕਸ਼ਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ, ਤੇ ਤੁਸੀਂ ਮੰਨ ਸਕਦੇ ਹੋ ਕਿ ਫਿਰ ਦੂਜਿਆਂ ਨੂੰ ਕਾਹਦੀ ਸੇਫਟੀ ਐਂਡ ਸਿਕਿਉਰਿਟੀ ਰਹਿ ਜੂ? ਫਿਰ ਤਾਂ ਮਨਮਰਜ਼ੀ ਕਰਨਗੇ। ਪੁਲਿਸ ਉਹਨਾਂ ਤੋਂ ਡਰਨ ਲੱਗ ਗਈ ਹੈ ਕਿ ਇਹਨਾਂ ਨੂੰ ਤਾਂ ਭਾਈ ਸਰਕਾਰ ਇਹਨਾਂ ਦੇ ਨਾਲ ਹੈ। ਅੱਜ ਇਹੀ ਕਾਰਨ ਹੈ, ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਸਰਪੰਚ ਵੀ ਅੱਜ ਉੱਥੇ ਪੱਟੀ 'ਚ ਮਾਰਤਾ। ਪੱਟੀ ਹਲਕਾ ਕਿਹਦਾ ਜੀ? ਵਜ਼ੀਰ ਸਾਹਿਬ ਦਾ।